ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਗਾਂ, ਦੋ ਗੱਭਣ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦੇ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਬੋਲ ਦਿਓ।
914594925।
ਠੀਕ ਹੈ, ਤੇ ਅੱਜ
ਅੱਜ ਤਾਂ ਹਰਪ੍ਰੀਤ ਦੋ ਗਾਵਾਂ ਤੇ ਦੋ ਹੀ ਮੱਝਾਂ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਚਲੋ ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰ ਲਈਏ।
ਇਹ ਸੂਈ ਤੋਂ ਕਰ ਲਓ ਹਰਪ੍ਰੀਤ ਜੀ।
ਅੱਛਾ, ਇਹ ਸੂਈ ਸਵਾਈ ਆ?
ਸੂਈ ਸਵਾਈ ਆ, ਮਗਰ ਵੱਛਾ ਜੀ।
ਮਗਰ ਇਹਦੇ ਵੱਛਾ ਤੇ ਥਣ ਇਹਦਾ ਦੇਖ ਸਕਦੇ, ਕਾਫੀ ਕਮਾਲ ਦਾ ਜਿਹੜਾ ਥਣ ਲੱਗਾ ਇਹਦੇ, ਦੂਰ ਦੂਰ ਜਿਹੜਾ ਥਣ ਆ। ਤੇ ਆਹ ਜਿਹੜਾ ਬੱਚਾ ਆ, ਵੱਛਾ ਆ ਜਿਹੜਾ ਤਾਜ਼ਾ ਬੱਚਾ ਨਾੜੂ ਜਿਹੜਾ ਨਾਲ ਆ।
ਹਾਂਜੀ।
ਕਿਸੇ ਨੇ ਟੀਕਾ ਇਹਨੂੰ ਚੰਗਾ ਭਰਾਇਆ ਸੀ, ਐਰ ਸ਼ਹਿਰ ਦਾ ਆਇਆ, ਮਗਰ ਵੱਛਾ ਆ। ਤੇ ਕਿੰਨੇ ਦਿਨ ਹੋਏ ਸੂਈ ਨੂੰ?
ਇਹ ਪਰਸੋਂ ਰਾਤ ਦੀ ਸੂਈ ਹੈ ਹਰਪ੍ਰੀਤ ਜੀ।
ਅੱਛਾ, ਪਰਸੋਂ ਦੀ ਸੂਈ ਆ।
ਹਾਂ, ਪਰਸੋਂ ਰਾਤ ਦੀ ਸੂਈ ਹੈ।
ਬੱਚਾ ਕਾਫੀ ਪਲਿਆ ਦਿੱਤਾ ਨਾ
ਬੱਚਾ ਵਾਹਵਾ ਪਲਿਆ, ਚੰਗਾ ਟੀਕਾ ਭਰਾਇਆ ਸੀ ਵੀਰ ਉਹਨਾਂ ਨੇ।
ਠੀਕ ਆ।
ਹਾਂਜੀ, ਹਾਂਜੀ।
ਤੇ ਕਿੰਨਾ ਕੁ ਬੋਲਾ ਹੋਊਗਾ?
ਬੋਲਾ ਹਰਪ੍ਰੀਤ 11-12 ਕਿਲੋ ਤਿਆਰ ਜੀ।
ਹੈਗਾ ਜੀ?
ਬਿਲਕੁਲ ਤਿਆਰ ਹੋਈ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਘਰ ਵਾਲੇ ਆਂਦੇ ਵੀ 20 ਕਿਲੋ ਦੇ ਲਾਗੇ ਬੰਨੇ ਚੋਨੇ ਆ।
ਅੱਛਾ।
ਤੇ ਜਿੱਡੀ ਵੱਡੀ ਗਾਂ ਹਰਪ੍ਰੀਤ, 20 ਕਿਲੋ ਦੁੱਧ ਦੇ ਦੇਣਾ ਇਹਨੇ।
ਠੀਕ, ਤੋਰੋ ਹਜੇ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ।
ਥਣ ਬੜਾ ਚੰਗਾ ਲੱਗਾ।
ਮੈਂ ਦੇਖ ਸਕਦੇ ਜੀ, ਭਲਾਂ ਪਈਆਂ ਵਾ ਹਵਾਨੇ ਤੇ। ਬਾਕੀ ਪੂਛ ਇਹਦੀ ਕੋਈ ਦੇਖ ਸਕਦੇ ਜੀ, ਬਾਕੀ ਨਾਰਮਲ ਗਾਵਾਂ ਨਾਲੋਂ ਪੂਛ ਛੋਟੀ ਆ ਇਹਦੀ।
ਇਹ ਨਸਲ ਵਾਲੀ ਹੈ।
ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ।
ਅਰੇ ਧਾਰਾਂ ਹੀ ਮਾਰ ਕੇ
ਦਿਖਾ ਦਿਓ। ਉਹ ਦੇਖ ਸਕਦੇ ਚਿਹਰੇ ਤੋਂ ਵੀ ਇੱਕ ਵਾਰੀ, ਤੇ ਆਹ ਬੱਚਾ ਜਿਹੜਾ ਕਹਿੰਦੇ ਕਿ ਇੱਕ ਵਾਰੀ ਛੱਡ ਕੇ ਧਾਰਾਂ ਦਿਖਾ ਦਈਏ ਇਹਦੀਆਂ।
ਕੋਈ ਰੁਪਈਏ ਵੰਗਾ ਵੰਗਾ ਨਹੀਂ ਪਾਉਣਾ।
ਦਿਖਾ ਦਿਓ ਵੀਰ ਜੀ ਚਵਾ ਫਿਰ।
ਚਵਾ ਬੜਾ ਰੁਪਈਏ।
ਠੀਕ ਹੈ। ਠੀਕ ਹੈ ਜੀ।
ਕੋਈ ਹਰਪ੍ਰੀਤ ਜੀ ਵੰਗਾ ਨਹੀਂ ਪਾਉਣਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਆਹ ਦੇਖ ਸਕਦੇ ਹਵਾਨਾ ਇਹਦਾ।
ਇਹ ਭਲਾ ਭੁਲਾ ਹਰਪ੍ਰੀਤ ਜੀ।
ਤੇ ਮੁੱਲ ਫਿਰ ਇਹਦਾ?
ਦਿਖਾ ਦੇ ਹਰਪ੍ਰੀਤ ਜੀ, ਇਹ ਥਣ ਕੱਢਿਆ ਬੈਠ ਨੇ।
ਹਾਂਜੀ।
ਤੇ ਮੁੱਲ ਹਰਪ੍ਰੀਤ ਜੀ ਇਹਦਾ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂ, ਇਹਦਾ ਹਰਪ੍ਰੀਤ ਜੀ ਫੋਨ ਤੇ।
ਬਾਕੀ ਕੋਈ ਫੋਨ ਲਾਵੇ।
ਹਾਂਜੀ।
ਨਾਰਮਲ ਹੀ ਰੱਖਣਾ ਰੇਟ ਆਪਾਂ?
ਨਾਰਮਲ, ਨਾਰਮਲ ਹੀ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਹੁਣ ਆਹ ਮੱਝਾਂ ਜਿਹੜੀਆਂ ਤੁਹਾਨੂੰ ਦਿਖਾ ਦਈਏ।
ਦੋਵੇਂ ਨੀਲੀ ਦੀਆਂ ਮੱਝਾਂ ਆ ਅੱਜ ਤੇ ਦੋਵੇਂ ਸੂਈਆਂ ਸਵਾਈਆਂ ਜੀ।
ਹਾਂ, ਦੋਵੇਂ ਰੁਪਏ ਸੂਈਆਂ ਸਵਾਈਆਂ।
ਇਹਦੇ ਬਾਰੇ ਦੱਸ ਦਈਏ ਪਹਿਲਾਂ।
ਇਹਦੇ ਹਰਪੀ ਜੀ 9 ਕਿਲੋ ਦੁੱਧ ਜੇ, ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਦੋ ਡੰਗ ਚੋਏ ਖੜੇ।
ਅੱਛਾ
ਆਹ ਮਗਰ ਕੱਟੀ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ।
ਅੱਛਾ, ਠੀਕ ਆ। ਅੱਛਾ, ਆਹ ਕੱਟੀ ਜੇ ਮਗਰ।
ਹਾਂਜੀ
ਠੀਕ ਆ।
ਹਾਂ, ਆ 19 21 ਦਾ ਫਰਕ ਜੇ ਹੈਗਾ ਜਾਂ ਖੁੱਡੇ ਥੋੜਾ ਜਿਹਾ, ਮੁੜ ਕੇ ਕਿਤੇ ਵੀਰ ਭਰਾ ਆਨਲਾਈਨ ਮੰਗਾਵੇ ਤੇ ਉੱਥੇ ਆ ਕੇ ਬਣਾਉਣੀ ਆ, ਥੋੜਾ ਜਿਹਾ ਫਰਕ ਹੈਗਾ ਮੰਨ ਲਓ 19 20 ਦਾ ਜੀ।
ਤੇ ਆਹ ਦੇਖ ਸਕਦੇ। ਠੀਕ ਆ, ਤੋਰੋ ਹੈ ਕਰੀ ਖੁੱਡਾ ਇਹਦਾ ਫਰਕ ਹੈਗਾ ਜੀ।
ਹਾਂ, ਫਰਕ ਹੈਗਾ ਥੋੜਾ ਜਿਹਾ।
ਤੇ ਇਹਦਾ ਫਿਰ ਮੁੱਲ
ਮੁੱਲ ਹਰਪੀ ਇਹਦਾ 60,000 ਨਾ ਕਰ ਲਈਏ,
ਕਰ ਦਈਏ ਵਿੱਚ ਮਾਨਤਾਨ।
ਦੱਸ ਦੋ ਰੁਪਏ ਜੀ, 5 ਢਾ ਦਈਏ,
ਅੱਛਾ, 55,000 ਚ ਪਹੁੰਚ ਕਰ ਦੋਗੇ?
ਉਹ ਛੱਡ ਦਾਂਗੇ 5, 50,000 ਦੀ ਹਰਪੀ ਜੀ ਹਾਂ ਨਾ ਦੇਵਾਂਗੇ ਪਹੁੰਚ ਵਿੱਚ ਜੀ।
ਪਹੁੰਚ ਵਿੱਚ ਹੀ 100 ਕਿਲੋਮੀਟਰ ਤੱਕ
100 ਕਿਲੋਮੀਟਰ 9 ਕਿਲੋ ਦੁੱਧ ਜੀ।
ਘਰੋਂ ਚਵਾ ਕੇ ਦੋਗੇ।
ਹਾਂ, ਘਰੋਂ ਚਵਾ ਕੇ ਦੇਵਾਂਗੇ ਰੁਪਈਆ ਕੱਟੀ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਹਰਪੀ ਸਾਰਾ ਸਿਆਲ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਵੇ।
ਯਾਰ ਠੀਕ ਹੈ ਜੀ,
ਹਾਂ,
ਠੀਕ ਹੈ। ਤੇ ਹੁਣ
ਆਹ ਵੀ ਝੋਟੀ ਸੂਈ ਆਪਣੀ ਸੱਜਰ, ਇਹ ਕਈ ਵਾਰ ਬੱਚਾ ਲੈਂਦੀ ਜੇ ਤੇ ਕਈ ਵਾਰ ਨਹੀਂ ਜੇ ਲੈਂਦੀ, ਜੇ ਮਰਜ਼ੀ ਦੇ ਆਵੇ, ਜੇ ਬੱਚਾ ਲਊਗੀ ਨਹੀਂ ਆਵੇ ਫਿਰ ਮਗਰੋਂ ਥੋੜੀ ਲਊਗੀ।
ਅੱਛਾ ਜੀ, ਅੱਛਾ ਅੱਛਾ
ਉਦਾਂ ਜੇ ਪਹਾੜਾ ਪਾ ਕੇ ਬਹਿ ਜਾਏ ਤੇ ਉਦਾਂ ਹੀ ਪਸਮ ਜਾਂਦੀ ਹੈ।
ਅੱਛਾ।
ਉਹ ਕੱਟਾ ਜੇ ਰੁਪਈਏ ਦਾ ਲੈ ਲਈ।
ਆਹ ਨੀਲੀ ਦਾ ਕੱਟਾ ਹੈ ਜਿਹੜਾ ਇਹਦੇ ਮਗਰ। ਹਾਂ, ਦੇਖ ਸਕਦੇ ਕੱਟਾ ਸੋਹਣਾ ਵਤਨ ਇਹਦੇ ਮਗਰ, ਚੰਗੇ ਟੀਕੇ ਦਾ ਕੱਟਾ ਵਾ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਰੁਪਈਏ ਦਾ 7 ਕਿਲੋ ਤਿਆਰ ਜੀ।
ਤੋਰ ਦੋ ਫਿਰ ਇਹਨੂੰ। ਇਹ ਕਈ ਵਾਰੀ ਬੱਚੇ ਤੇ ਮਿਲਦੀ ਹੈ ਤੇ ਕਈ ਵਾਰੀ ਨਹੀਂ ਮਿਲਦੀ।
ਹਾਂ, ਕਈ ਵਾਰ ਨਹੀਂ ਮਿਲਦੀ।
ਤੇ ਉਸ ਤਰ੍ਹਾਂ ਚੋਣ ਲੱਗਿਆ ਖਰਾਬ ਤੇ ਨਹੀਂ ਕਰਦੀ?
ਨਾ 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 ਰੁਪਈਏ ਹਿਲਦੀ ਨੀ ਤੇ ਭਾਵੇਂ ਇੱਦਾਂ ਹੀ ਥੱਲੇ ਬਹਿ ਜਾਈਏ ਥਾਪੀ ਮਾਰ ਕੇ, ਹਿਲਦੀ ਨਹੀਂ।
ਅੱਛਾ, ਠੀਕ ਆ। ਬਾਕੀ ਚਲੋ ਸੋਹਣੀ ਝੋਟੀ ਆ, ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ।
ਹਾਂ, ਦੇਖ ਸਕਦੇ ਜੀ। ਤੇ ਥਣ ਤੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਆ ਵੀ 50,000 ਜੀ।
ਅੱਛਾ।
ਜਿਹੜੀ ਹਾਂ ਨਾ ਜਿਹੜੀ ਦੇਣੀ ਆ 45,000 ਦੀ ਦੇਵਾਂਗੇ।
ਅੱਛਾ, 45,000 ਚ ਪਹੁੰਚ।
ਪਹੁੰਚ ਵਿੱਚੇ ਕਰ ਦਾਂਗੇ ਹਾਂ, 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ। ਠੀਕ ਹੈ।
ਆ 6.5 ਮਹੀਨੇ ਦੇ 20 ਬੈਠ ਜੀ।
ਅੱਛਾ, ਗੱਭਣ ਆ।
ਗੱਭਣ ਆ।
ਤੇ ਦੁੱਧ ਨਹੀਂ ਦਿੰਦੀ।
ਨਾ, ਦੁੱਧ ਨਹੀਂ ਦਿੰਦੀ।
ਠੀਕ ਹੈ।
ਤੇ ਆਹ ਥਣ ਮਗਰਲਾ ਦਿਖਾ ਦਿਓ, ਮਾਸ ਵਧਿਆ ਜੋ, ਉਦਾਂ ਥਣ ਪੂਰੇ ਬਰੋਬਰ, ਥਣਾਂ ਦੀ ਗਾਰੰਟੀ ਹੈ।
ਉਹ ਠੀਕ।
ਉਹ ਥੋੜਾ ਜਮਾਂਦਰੂ ਹੀ ਆ ਰੁਪਈਏ ਉਹ।
ਉਹ ਦੇਖ ਸਕਦੇ ਮਾਸ ਵਧਿਆ ਵਾ ਉਹਦਾ, ਬਾਕੀ ਥੋੜਾ ਜਿਹਾ ਗਾੜੀਆਂ।
ਹਾਂ, ਇੱਕ ਸਾਈਡ ਤੇ ਆ, ਪਰ ਹੈਗਾ ਸਾਫ ਸਾਰਾ ਹੀ।
ਤੇ ਉਹ ਤੁਸੀਂ ਆਪ ਵੇਖਣਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਕੋਈ ਵੀਰ ਆਪਣੇ ਥਣ ਪਾਸ ਕਰਕੇ ਵੇਖ ਕੇ ਖੜੇ।
ਹਾਂ, ਥਣ ਪਾਸ ਕਰ ਲੈ।
ਤੇ ਸੂਈਆਂ ਮੱਝਾਂ ਦੀ ਦੁੱਧ ਦੀ 2 ਟਾਈਮ 3 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੇ। ਉਹ ਤੁਹਾਡੇ ਤੇ ਆ, ਉਹ ਤੁਸੀਂ ਆਪਣੀ ਆਪ ਤਸੱਲੀ ਕਰਨੀ ਜਿਹਨੇ ਪੈਸੇ ਖਰਚਣੇ ਆ। ਤੇ ਇਹਦਾ ਫਿਰ ਮੁੱਲ?
ਹਰ ਵੀ ਮੁੱਲ ਕਰਨ ਭਾਵੇਂ 20 22 ਜੋ ਮਰਜ਼ੀ ਕਰੀਏ।
ਹਾਂਜੀ।
ਹਾਂ ਨਾ ਜਿਹੜੇ 10,000 ਦੀ ਦਵਾਂਗੇ।
10,000 ਦੀ।
10,000 ਦੇ 6.5 ਮਹੀਨੇ ਦੇ ਗੱਭਣ ਜੇ।
ਤੇ ਪਹੁੰਚ ਇਹਦੀ ਵੱਖਰੀ ਆ।
ਹਾਂ, ਇਹਦੀ 5000 ਰੁਪਏ ਵੱਖਰੀ ਹੋਊਗੀ।
ਤੇ ਦੁੱਧ ਤੇਰਾ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰ ਵੀ ਘਰ ਵਾਲਿਆਂ ਨੇ ਪਹਿਲੇ ਸੂਏ 9-10 ਕਿਲੋ ਦੁੱਧ ਚੋਇਆ, ਦੂਜਾ ਸੂਆ ਜੀ, ਮੂੰਹ ਛਿੱਗੀ ਹੈ ਜੀ।
ਠੀਕ ਹੈ, ਮਤਲਬ ਕਿ 10 ਲੀਟਰ ਵਾਲੀ 10,000 ਚ ਦੇ ਦੇਣੀ ਅੱਗੇ।
ਹਾਂ, 10,000 ਦੀ ਦੇ ਦੇਣੀ ਆ।
ਤੇ ਬਾਕੀ ਕੋਈ ਸਾਂਭ ਲਊਗਾ ਤੇ ਆਪੇ ਗਾਂ ਸਿਆਲਾਂ 'ਚ ਦੁੱਧ ਪੀ ਜਾਓ।
ਹਾਂ, ਸਿਆਲ 'ਚ ਮੈਂ ਸਾਰੇ ਸਿਆਲ ਗਰਮੀਆਂ ਨਜ਼ਾਰੇ ਵੱਜੀ ਰਹਿਣੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰ।
ਹਾਂ, ਜਿੱਦਾਂ ਮਰਜ਼ੀ ਚਵਾਈ ਰਵੀ ਕਰਕੇ ਖੜੇ, ਸੂਈਆਂ ਸਵਾਈਆਂ, ਗਾਂ ਵੀ ਸੂਈ, ਮੱਝਾਂ ਵੀ ਸੂਈਆਂ।
ਠੀਕ ਹੈ ਜੀ।
ਹਾਂ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ, ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ।